ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ ਸੂਟ ਮਸਲੀਨ ਤੇ ਰਹੇਗਾ, ਟਾਈ ਡਾਈ ਹੋਏਗਾ, ਫਰੰਟ ਸਾਈਡ ਐਮਬ੍ਰੋਇਡਰੀ ਰਹੇਗੀ, ਸਲੀਵਸ ਤੇ ਐਮਬ੍ਰੋਇਡਰੀ ਹੋਏਗੀ, ਦੁਪੱਟਾ ਵੀ ਮਸਲੀਨ ਦਾ ਰਹੇਗਾ। ਇਹ ਵਾਲੇ ਸੂਟ ਸਿਲਕ ਕਰੇਪ ਤੇ ਰਹਿਣਗੇ। ਇਹਨਾਂ ਵਿੱਚੋਂ ਤੁਸੀਂ ਮੈਚਿੰਗ ਐਵੇਂ ਸੇਮ ਵੀ ਲੈ ਸਕਦੇ ਹੋ ਤੇ ਇਹਨਾਂ ਵਿੱਚੋਂ ਆਲ ਓਵਰ ਤੁਸੀਂ ਪੰਜ ਮੀਟਰ ਵੀ ਜਿਹੜਾ ਲੈ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸ ਹੈ ਸਿੰਗਲ ਸੂਟ ਦਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਇਹਨਾਂ ਦੀਆਂ ਪੇਮੈਂਟਸ ਹੈ ਜਿਹੜੀਆਂ ਆਨਲਾਈਨ ਹੋਣਗੀਆਂ, ਇਹਨਾਂ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ। ਇਹ ਵਾਲੇ ਸੂਟ ਵਿਸਕੋਸ ਮਸਲੀਨ ਤੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਵਰਕ ਹੋਇਆ, ਬਾਟਮ ਤੇ ਸਲੀਵਸ ਤੇ ਵਰਕ ਰਹੇਗਾ, ਦੁਪੱਟਾ ਵੀ ਮਸਲੀਨ ਦਾ ਰਹੇਗਾ, ਡਬਲ ਡਾਈ ਹੋਏਗਾ ਤੇ ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਸਿਲਕ ਬਰੋਕੇਟ ਦੀ ਸ਼ਰਟ ਰਹੇਗੀ, ਪਿਓਰ ਕਰੇਪ ਦੀ ਬਾਟਮ ਹੋਏਗੀ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਜਿਹੜਾ ਬਾਈ ਕਰ ਸਕਦੇ ਹੋ। ਢਾਈ ਮੀਟਰ ਸ਼ਰਟ ਦਾ ਇਕੱਲਾ ਫੈਬਰਿਕ ਵੀ ਲੈ ਸਕਦੇ ਹੋ ਤੇ ਐਦਾਂ ਮੈਚਿੰਗ ਕਰਕੇ ਢਾਈ ਮੀਟਰ ਸ਼ਰਟ ਤੇ ਬਾਟਮ ਦਾ ਫੈਬਰਿਕ ਵੀ ਜਿਹੜਾ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਵਾਲਾ ਫੈਬਰਿਕ ਹੈ ਨੈਟ ਤੇ ਰਹੇਗਾ, ਡਾਇਏਬਲ ਫੈਬਰਿਕ ਹੈ। ਇਹ ਪੂਰੇ ਫੈਬਰਿਕ ਤੇ ਜਿਹੜਾ ਵਰਕ ਰਹੇਗਾ, ਦੁਪੱਟਾ ਵੀ ਨੈਟ ਦਾ ਵਰਕ ਵਾਲਾ ਰਹੇਗਾ। ਉਸ ਨੂੰ ਵੀ ਤੁਸੀਂ ਕਿਸੇ ਕਲਰ ਵਿੱਚ ਡਾਈ ਕਰਵਾ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਜਿਹੜਾ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਆਈਡੀਆਜ਼ ਦੇ ਲਈ ਤੁਸੀਂ ਇਹਨਾਂ ਦੀਆਂ ਇੱਦਾਂ ਦੀਆਂ ਡਰੈਸਿਸ ਹੈ ਜਿਹੜੀਆਂ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.